ਰਾਜਵੀਰ ਜਵੰਦਾ ਦਾ ਹਾਲੇ ਸੇਵਾ ਵੀ ਠੰਡਾ ਨਹੀਂ ਹੋਇਆ। ਰਾਜਵੀਰ ਜਵੰਦਾ ਦੀ ਮੌਤ ਨੂੰ ਹਾਲੇ ਅੱਠ ਤੋਂ ਨੌਂ ਦਿਨ ਹੀ ਹੋਏ ਨੇ ਤੇ ਉਸ ਦੀ ਪਤਨੀ ਨੂੰ ਲੋਕਾਂ ਦੇ ਵੱਲੋਂ ਟਰੋਲ ਕਰਨਾ ਵੀ ਸ਼ੁਰੂ ਕਰ ਦਿੱਤਾ ਗਿਆ। ਲੋਕ ਕਮੈਂਟ ਕਰਕੇ ਕਹਿ ਰਹੇ ਹਨ ਕਿ ਰਾਜਵੀਰ ਜਵੰਦਾ ਦੀ ਪਤਨੀ ਨੇ ਆਪਣੇ ਪਤੀ ਦੇ ਅੰਤਿਮ ਸੰਸਕਾਰ ਮੌਕੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਉਸਨੇ ਚਿੱਟੀ ਚੁੰਨੀ ਕਿਉਂ ਨਹੀਂ ਲਈ ਅਤੇ ਇੱਥੇ ਤੱਕ ਕਹਿ ਰਹੇ ਨੇ ਕਿ ਉਸਨੇ ਹੱਥ ਦੇ ਵਿੱਚ ਪਰਸ ਕਿਉਂ ਨਹੀਂ ਫੜਿਆ। ਕਿ ਲੋਕਾਂ ਦੇ ਮੁਤਾਬਕ ਪਹਿਲਾਂ ਰਾਜਵੀਰ ਜਵੰਦੇ ਦੀ ਪਤਨੀ ਨੂੰ ਬੁਟੀਕ ਤੇ ਜਾ ਕੇ ਚਿੱਟਾ ਸੂਟ ਸਿਲਾਉਣਾ ਚਾਹੀਦਾ ਸੀ ਜਾਂ ਫਿਰ ਉਸ ਤੋਂ ਬਾਅਦ ਰਾਜਵੀਰ ਜਵੰਦੇ ਦੀ ਪਤਨੀ ਨੂੰ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਸੀ। ਇੱਕ ਔਰਤ ਜਿਸ ਨੇ ਆਪਣਾ ਸਭ ਕੁਝ ਗਵਾ ਲਿਆ, ਜਿਹੜਾ ਉਸਦਾ ਜੀਵਨ ਭਰ ਦਾ ਸਾਥੀ ਸੀ, ਸਾਥ ਦੇਣ ਵਾਲਾ ਸੀ, ਪੂਰੀ ਜ਼ਿੰਦਗੀ ਉਹਨੂੰ ਗਵਾ ਲਿਆ, ਉਸ ਔਰਤ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਰਾਜਵੀਰ ਜਵੰਦਾ ਦੀ ਵਾਈਫ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਉਸਦੇ ਪਰਿਵਾਰ ਉੱਤੇ ਕੀ ਬੀਤ ਰਹੀ ਹੋਵੇਗੀ। ਲੋਕਾਂ ਨੇ ਉਸ ਨੂੰ ਉਸਦੇ ਬਾਰੇ ਕੋਈ ਵੀ ਲੈਣਾ ਦੇਣਾ ਨਹੀਂ ਹੈ, ਕੋਈ ਪਰਵਾਹ ਨਹੀਂ ਹੈ, ਸਿਰਫ ਬਸ ਇਹੀ ਸਵਾਲ ਉੱਠ ਰਿਹਾ ਹੈ ਕਿ ਉਹਨਾਂ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ। ਰਾਜਵੀਰ ਜਵੰਦਾ ਨੇ ਜਿਹੜਾ ਉਹਨਾਂ ਨੂੰ ਆਪਣੀ ਪਤਨੀ ਦੀ ਫੋਟੋ ਹਲੇ ਤੱਕ ਜਨਤਕ ਨਹੀਂ ਕੀਤੀ ਸੀ। ਉਹਨਾਂ ਨੇ ਆਪਣੀ ਪਤਨੀ ਦੇ ਨਾਲ ਕੋਈ ਵੀ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਂਝੀਆਂ ਨਹੀਂ ਕੀਤੀਆਂ ਸੀ ਅਤੇ ਰਾਜਵੀਰ ਜਵੰਦਾ ਦੀ ਪਤਨੀ ਬਾਰੇ ਹਾਲੇ ਕੋਈ ਵੀ ਨਹੀਂ ਜਾਣਦਾ। ਉਹਨਾਂ ਦੇ ਚਿਹਰੇ ਤੇ ਮਾਸਕ ਕਿਉਂ ਲਾਇਆ ਸੀ, ਇਹ ਵੀ ਸਵਾਲ ਉੱਠ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦੇ ਦੀ ਪਤਨੀ ਪੜ੍ਹੀ ਲਿਖੀ ਹੈ, ਜਿਸ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਸੀ, ਕਿਉਂਕਿ ਅਚਾਨਕ ਹੀ ਉਹਨਾਂ ਦੇ ਉੱਤੇ ਵੱਡਾ ਦੁੱਖ ਦੁੱਖ ਦਾ ਪਹਾੜ ਟੁੱਟ ਪਿਆ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ, ਕਿਉਂਕਿ ਉਸ ਵੇਲੇ ਜਿਹੜੀ ਉਹ ਸਥਿਤੀ ਸੀ ਉਸ ਦੇ ਵਿੱਚ ਇਨਸਾਨ ਨੂੰ ਕੋਈ ਵੀ ਹੋਸ਼ ਨਹੀਂ ਰਹਿੰਦਾ, ਜਿਨ੍ਹਾਂ ਦੇ ਨਾਲ ਅਚਾਨਕ ਹੀ ਇੱਦਾਂ ਦਾ ਹਾਦਸਾ ਹੋ ਜਾਂਦਾ ਹੈ। ਅਜਿਹੀ ਕੋਈ ਖਬਰ ਸਾਹਮਣੇ ਆਉਂਦੀ ਹੈ ਕਿ ਉਹ ਪਹਿਲਾਂ ਬੁਟੀਕ ਜਾਂ ਸੂਟ ਸਿਲਾਉਂਦੀ, ਫਿਰ ਉਹ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੁੰਦੀ। ਇਹੋ ਜਿਹੇ ਕਮੈਂਟ ਲੋਕੀ ਕਰ ਰਹੇ ਨੇ। ਜਿਹੜਾ ਵੀ ਕੋਈ ਦੇਖ ਰਿਹਾ ਉਹਨਾਂ ਨੂੰ ਗੁੱਸਾ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆ ਰਿਹਾ। ਕਈਆਂ ਦਾ ਮਨ ਕਰਦਾ ਕਿ ਉਹਨਾਂ ਨੂੰ ਜਾ ਕੇ ਟੱਕਰੀਏ। ਅਜਿਹੇ ਲੋਕ ਜਿਹੜੇ ਕਿ ਬਸ ਪੋਸਟਾਂ ਤੇ ਕਮੈਂਟ ਕਰਨ ਸਵਾਦ ਲੈਣ ਵਾਲੇ ਨੇ ਅਤੇ ਇਹ ਵੀ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਕਿ ਜਿਹੜੀ ਰਾਜਵੀਰ ਜਵੰਦਾ ਦੀ ਪਤਨੀ ਹੈ, ਉਹਨਾਂ ਦੀ ਰਾਜਵੀਰ ਦੇ ਨਾਲ ਨਹੀਂ ਬਣਦੀ ਸੀ। ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਤੱਕ ਗੱਲ ਕਹਿ ਦਿੱਤੀ ਗਈ ਹੈ ਕਿ ਰਾਜਵੀਰ ਜਵੰਦਾ ਦੀ ਪਤਨੀ ਬਾਰੇ ਕੋਈ ਵੀ ਨਹੀਂ ਜਾਣਦਾ ਸੀ ਅਤੇ ਨਾ ਹੀ ਕਿਸੇ ਨੂੰ ਉਹਨਾਂ ਨੇ ਦੇਖਿਆ। ਬਹੁਤ ਸਾਰੇ ਕਲਾਕਾਰ, ਸਿੰਗਰ ਜਿਹੜੇ ਨੇ ਉਹ ਆਪਣੀ ਪਤਨੀਆਂ ਦੇ ਨਾਲ ਤਸਵੀਰ ਸ਼ੇਅਰ ਕਰਦੇ ਨੇ, ਪਰ ਰਾਜਵੀਰ ਜਵੰਦਾ ਦੀ ਪਤਨੀ ਦੇ ਨਾਲ ਉਹਨਾਂ ਦੀ ਫੋਟੋ ਕੋਈ ਵੀ ਸੋਸ਼ਲ ਮੀਡੀਆ ਤੇ ਨਹੀਂ ਮਿਲੀ ਹੈ। ਪਰ ਉਸ ਦੇ ਬਾਵਜੂਦ ਵੀ ਲੋਕਾਂ ਲੋਕ ਜਿਹੜੇ ਨੇ ਸਵਾਲ ਖੜ੍ਹੇ ਕਰ ਰਹੇ ਨੇ। ਰਾਜਵੀਰ ਜਵੰਦਾ ਦਾ ਜਦੋਂ ਅੰਤਿਮ ਸੰਸਕਾਰ ਕੀਤਾ ਸੀ ਤਾਂ ਉਹਨਾਂ ਦੀ ਪਤਨੀ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਚਿੱਟੀ ਚੁੰਨੀ ਕਿਉਂ ਨਹੀਂ ਲਈ। ਇੱਕ ਪ੍ਰਿੰਸ ਸੋਹੀ ਨਾਮ ਦਾ ਜਿਹੜਾ ਯੂਜ਼ਰ ਹੈ ਉਹ ਇੱਕ ਪੋਸਟ ਪਾ ਰਿਹਾ, ਫੇਸਬੁੱਕ ਤੇ ਕਮੈਂਟ ਕਰ ਰਿਹਾ ਤੇ ਕਹਿ ਰਿਹਾ ਕਿ ਸੰਦੀਪ ਨੰਗਲ ਅੰਬੀਆਂ ਵੀਰ ਦੀ ਡੈਥ ਹੋਈ ਸੀ, ਉਹ ਔਰਤ ਆਪਣੇ ਆਪ ਨੂੰ ਸੰਭਾਲ ਨਹੀਂ ਸੀ ਸਕਦੀ। ਤੇ ਹੁਣ ਜਿੱਥੇ ਤੱਕ ਲੱਗਦਾ ਹੈ ਕਿ ਰਾਜਵੀਰ ਬਾਈ ਦੀ ਘਰਵਾਲੀ ਦੇ ਨਾਲ ਸਹੀ ਬਣਦੀ ਨਹੀਂ ਸੀ। ਪਰਸ ਪਾਇਆ ਹੋਇਆ ਸੀ ਉਸਨੇ, ਫੇਸ ਤੇ ਮਾਸਕ ਲਗਾ ਕੇ ਰੱਖਿਆ ਹੋਇਆ ਸੀ। ਇਸ ਔਰਤ ਨੂੰ ਕੋਈ ਵੀ ਦੁੱਖ ਨਹੀਂ ਲੱਗਦਾ। ਇੱਕ ਐਮ ਐਸ ਢਿੱਲੋਂ ਨਾਮ ਦੇ ਯੂਜ਼ਰ ਨੇ ਲਿਖਿਆ ਕਿ ਪਹਿਲਾਂ ਰਾਜਵੀਰ ਜਵੰਦੇ ਦੀ ਘਰਵਾਲੀ ਨੇ ਗ੍ਰੀਨ ਸੂਟ ਪਾਇਆ ਸੀ ਸੰਸਕਾਰ ਵੇਲੇ ਸੰਸਕਾਰ ਵਾਲੇ ਦਿਨ ਤੇ ਉਸ ਤੋਂ ਬਾਅਦ ਹੁਣ ਉਸਨੇ ਬਲੈਕ ਸੂਟ ਪਾਇਆ ਕਿ ਜਦੋਂ ਜਵੰਦੇ ਦੀਆਂ ਅਸਥੀਆਂ ਜਲ ਪ੍ਰਵਾਹ ਦੇ ਲਈ ਲੈ ਕੇ ਗਈ ਸੀ ਤੇ ਹੱਥਾਂ ਦੇ ਵਿੱਚ ਪਰਸ ਫੜਿਆ ਹੋਇਆ ਸੀ। ਇੱਦਾਂ ਦੇ ਸਵਾਲ ਜਿਹੜੇ ਨੇ ਲੋਕਾਂ ਦੇ ਵੱਲੋਂ ਖੜ੍ਹੇ ਕੀਤੇ ਜਾ ਰਹੇ ਨੇ ਤੇ ਕੀਤਾ ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਉਹ ਦਿਲ ਨੂੰ ਠੇਸ ਜ਼ਰੂਰ ਪਹੁੰਚਾਉਂਦੇ ਨੇ। ਹਾਲੇ ਤੱਕ ਰਾਜਵੀਰ ਜਵੰਦਾ ਦਾ ਸੇਵਾ ਠੰਡਾ ਨਹੀਂ ਠੰਡਾ ਨਹੀਂ ਹੋਇਆ ਸੀ ਤੇ ਲੋਕਾਂ ਨੇ ਉਸਦੀ ਵਾਈਫ ਪਤਨੀ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ।